Sarbjit sangrurvi ਦੀ ਕਵਿਤਾ ਮੰਨਦਾ ਹਾਂ ਗੀਤ ਹੁੰਦੇ ਕਵਿਤਾਵਾਂ ਵਰਗੇ। ਮੰਨਦਾ ਹਾਂ ਗੀਤ ਹੁੰਦੇ ਕਵਿਤਾਵਾਂ ਵਰਗੇ, ਬੇਸ਼ੱਕ ਕੋਸ਼ਿਸ਼ ਕੀਤੀ ਸੁਧਾਰਨ ਦੀ, ਬੇਸ਼ੱਕ ਕੋਸ਼ਿਸ਼ ਕੀਤੀ ਸੁਧਾਰਨ ਦੀ। ਬੇਸ਼ੱਕ ਚਾਰਿਆ ਮੈਨੂੰ ਕਈਆਂ ਸੁਣ ਸੰਗਰੂਰਵੀ, ਬੇਸ਼ੱਕ ਚਾਰਿਆ ਮੈਨੂੰ ਕਈਆਂ ਬੇਸ਼ੱਕ ਸੰਗਰੂਰਵੀ, ਮੈਂ ਨਾ ਕੋਸ਼ਿਸ਼ ਕੀਤੀ ਕਦੇ ਚਾਰਨ ਦੀ, ਮੈਂ ਨਾ ਕੋਸ਼ਿਸ਼ ਕੀਤੀ ਕਦੇ ਚਾਰਨ ਦੀ। ਮੈਂ ਗੀਤ ਲਿਖਦਾ ਹਾਂ, ਮੈਂ ਗੀਤ ਲਿਖਦਾ ਹਾਂ ਮਨ ਸ਼ਾਂਤ ਕਰਨ ਲਈ, ਚਾਹੇ ਆਪਣਾ ਹੋਵੇ ਜਾਂ ਕਿਸੇ ਹੋਰ ਦਾ। ਠੀਕ ਹੈ, ਮੈਂ ਲਿਖ ਗਾ ਦਿਲ ਹੌਲਾ ਕਰਾਂ ਸਦਾ ਸੁਣ ਸੰਗਰੂਰਵੀ, ਦਿਲ ਨਾ ਦੁਖਾਣਾ ਚਾਹਿਆ ਸਾਧ ਜਾਂ ਚੋਰ ਦਾ। ਕੋਸ਼ਿਸ਼ ਕਰੀ ਸਦਾ ਗਮਾਂ ਦੀ ਧੁੱਪ ਸਹਾਰਨ ਦੀ, ਲਿਖ ਬਿਰਹੋਂ ਗੀਤ ਮੁੱਲ ਪਿਆਰ ਦਾ ਤਾਰਨ ਦੀ। ਮੰਨਦਾ ਹਾਂ ਗੀਤ ਹੁੰਦੇ ਕਵਿਤਾਵਾਂ ਵਰਗੇ, ਬੇਸ਼ੱਕ ਕੋਸ਼ਿਸ਼ ਕੀਤੀ ਸੁਧਾਰਨ ਦੀ, ਬੇਸ਼ੱਕ ਕੋਸ਼ਿਸ਼ ਕੀਤੀ ਸੁਧਾਰਨ ਦੀ।